ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜਥੇਦਾਰ ਨੇ ਜੀ ਸਾਬਕਾ ਨੀਟਾ ਗਿਆਨੀ ਹਰਪ੍ਰੀਤ ਸਿੰਘ, ਤੇ ਬੜੇ ਅਸੂਲਾਂ ਦੀ ਗੱਲ ਕਰਦੇ ਨੇ। ਤੇ ਅੱਜ ਇੱਕ ਅਸੂਲਾਂ ਦੀ ਡਾਇਰੀ ਭੇਜੀ ਮੇਰੇ ਕੋਲੇ, ਨਾਲ ਫੋਟੋ ਭੇਜਤੀ ਪੀਲੇ ਸੂਟ ਵਾਲੀ। ਚਲੋ ਉਹ ਤੁਹਾਨੂੰ ਦਿਖਾ ਦਿਆਂਗੇ ਵੀ ਉਹ ਬੀਬੀ ਕੌਣ ਹੈ, ਪਰ ਮੈਂ ਇਲਜ਼ਾਮ ਨਹੀਂ ਲਾਉਂਦਾ, ਮੈਂ ਤਾਂ ਜਿਹੜੀ ਚੱਲਦੀ ਜਿਹੀ ਗੱਲਬਾਤ ਹੈ ਉਹ ਕਹਿਣ ਦੀ ਕੋਸ਼ਿਸ਼ ਕਰਨੀ ਹੈ। ਬਹਿਰੀਨ ਗਏ ਸੀ ਇਹ ਪ੍ਰਚਾਰ ਕਰਨ ਵਾਸਤੇ ਸਿੱਖ ਕੌਮ ਦਾ। ਇਹ ਪੀਲੇ ਸੂਟ ਵਾਲੀ ਬੀਬੀ ਨੂੰ ਆਪਣਾ ਪਰਸਨਲ ਪੀਏ ਬਣਾ ਕੇ ਲੈ ਕੇ ਗਏ ਸੀ। ਤੇ ਉੱਥੇ ਕੀ ਹੋਇਆ ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ, ਆਪਾਂ ਪਰਿਵਾਰਾਂ ਵਾਲੇ ਆਂ ਸਾਰੇ, ਤੇ ਇਹ ਗੱਲਾਂ ਕਰਨੀਆਂ ਸਹੀ ਨਹੀਂ, ਪਰ ਮੈਂ ਅਸੂਲਾਂ ਦੀ ਗੱਲ ਕਰਨੀ ਹੈ। ਅੱਛਾ, ਜੇ ਪਾਰਟੀ ਦਾ ਨਾਂ ਦੇਣਾ ਹੋਵੇ, ਸਾਢੂ ਸੁਧਾਰ ਜਾਂ ਸਾਲੀ ਸੁਧਾਰ ਰੱਖ ਲਓ ਨਾਂ, ਤੇ ਮੂਹਰੇ ਇਹ ਜਿਹੜੀ ਪਾਰਟੀ ਹੈ ਉਹਦਾ ਕਰਤਾ ਧਰਤਾ ਨੀਟਾ ਜਥੇਦਾਰ ਮੰਨ ਲਓ। ਮੈਂ ਇਹ ਗੱਲ ਅੱਜ ਕਿਉਂ ਕਰ ਰਿਹਾ? ਜਦੋਂ ਸਾਡੀ ਕੌਮ ਦੇ ਵਿੱਚ ਕੋਈ ਬੰਦਾ ਇਹ ਕਹਿਣ ਦੀ ਕੋਸ਼ਿਸ਼ ਕਰਦਾ ਹੈ ਵੀ ਮੈਂ ਕੌਮ ਨੂੰ ਸੁਧਾਰਨਾ ਹੈ, ਮੈਂ ਕੌਮ ਦਾ ਰਾਖਾ, ਅਸੀਂ ਕੌਮ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ, ਔਰ ਸਾਡੀ ਕੌਮ ਵਿਸ਼ਵਾਸ ਕਰਦੀ ਹੈ ਵੀ ਇਹ ਪੜ੍ਹਿਆ ਲਿਖਿਆ ਹੈ, ਵਿਦਵਾਨ ਹੈ, ਔਰ ਨਾਲ PhD ਦੀ ਡਿਗਰੀ ਵੀ ਹੈ, ਇਹ ਵੀ ਨਾਲ ਜ਼ਿਕਰ ਕੀਤਾ ਜਾਂਦਾ ਹੈ। ਪਰ ਜਦੋਂ ਇਹ ਸੁਣਦੇ ਹਾਂ ਵੀ ਇਹ ਜਥੇਦਾਰ ਜੀ ਤਾਂ ਇੱਕ ਬੀਬੀ ਨੂੰ ਪੀਏ ਬਣਾ ਕੇ ਲੈ ਕੇ ਗਏ ਸੀ ਬਹਿਰੀਨ ਦੇ ਵਿੱਚ, ਕੀ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਕੋਈ ਪੀਏ ਹੈ ਨਹੀਂ ਸੀ ਹੋਰ? ਬਥੇਰੀ ਲਗੌੜ ਫਿਰਦੀ ਆ ਉੱਥੇ ਮੱਛੀਆਂ ਖਾਣ ਵਾਲੀ, ਜਿਹਨੂੰ ਮਰਜ਼ੀ ਲੈ ਜਾਓ। ਪਰ ਜਥੇਦਾਰ ਤੋਂ ਪੁੱਛਿਆ ਗਿਆ, ਕਹਿੰਦਾ, ਨਹੀਂ ਨਹੀਂ ਜੀ, ਉਹ ਤਾਂ ਬੀਬੀ ਆਪਣੇ ਪ੍ਰਚਾਰ ਲਈ ਗਈ ਸੀ, ਮੈਂ ਆਪਣੇ ਪ੍ਰਚਾਰ ਲਈ ਗਿਆ ਸੀ। ਤੇ ਪਰ ਜਿਹੜੇ ਬਹਿਰੀਨ ਦੇ ਲੋਕ ਨੇ, ਉਹ ਕਹਿੰਦੇ ਜੀ ਨਾ ਬੋਲੋ, ਨਾ ਬੋਲੋ, ਬਹੁਤ ਕੁਝ ਹੋਇਆ ਇੱਥੇ। ਅੱਛਾ, ਪਹਿਲਾਂ ਨਾ ਜਿਹੜੇ ਸਰਨੇ ਵਰਗੇ ਨੇ ਦਿੱਲੀ ਵਾਲੇ, ਉਹਨਾਂ ਦੀਆਂ ਗੱਲਾਂ ਬਾਤਾਂ ਹੋਈਆਂ, ਮੈਂ ਉਹ ਤੇ ਵਿਸ਼ਵਾਸ ਨਹੀਂ ਕਰਦਾ, ਮੈਂ ਕਰਦਾ ਹੀ ਨਹੀਂ ਕਦੇ ਵਾਸਤੇ। ਪਰ ਜਦੋਂ ਬਹਿਰੀਨ ਤੋਂ ਫੋਨ ਆਇਆ, ਉਹ ਕਹਿੰਦੇ ਸਾਥੋਂ ਨਾ ਬੁਲਾਓ ਤੁਸੀਂ ਕੁਛ, ਤੁਸੀਂ ਚੁੱਪ ਕਰਕੇ ਬਹਿ ਜਾਓ, ਨਾ ਜਲੂਸ ਕਢਾਓ। ਮੈਂ ਕਿਹਾ ਦੱਸੋ ਤਾਂ ਯਾਰ। ਉਹ ਕਹਿੰਦਾ ਜੀ ਅਸੀਂ ਜਿਹੜੇ ਰੂਮ ਵਿੱਚ ਉਹ ਬੀਬੀ ਰਹੀ ਹੈ, ਜਿਹੜੇ ਰੂਮ ਵਿੱਚ ਇਹ ਨੀਟਾ ਜਥੇਦਾਰ ਰਿਹਾ, ਕਹਿੰਦੇ ਉਹ ਦੋਨੋਂ ਰੂਮਾਂ ਦਾ ਸਾਨੂੰ ਪਤਾ ਹੈ, ਔਰ ਕਹਿੰਦੇ ਜੋ ਕੁਝ ਉੱਥੇ ਹੋਇਆ ਸਾਨੂੰ ਉਹ ਵੀ ਪਤਾ ਹੈ। ਜਾਣੀ ਕਿ ਸਿੱਧਾ ਕਹਿ ਲਈਏ ਵੀ ਜਿਹੜਾ ਜਥੇਦਾਰ ਹੁਣ ਕਹਿੰਦਾ ਹੈ ਵੀ ਅਸੂਲ ਚੇਤੇ ਰੱਖਣੇ ਨੇ, ਅਸੂਲਾਂ ਦੀ ਪਾਲਣਾ ਕਰਨੀ ਹੈ, ਉਹ ਬਹਿਰੀਨ ਵਾਲੇ ਕਹਿੰਦੇ ਇੱਥੇ ਅਸੂਲ ਤੋੜ ਕੇ ਗਿਆ ਉਹ, ਜਿਹੜੇ ਅਸੂਲਾਂ ਦੀ ਗੱਲ ਕਰਦੇ ਹੋ। ਇੱਥੇ ਕਹਿੰਦੇ ਬਹਿਰੀਨ ਦੇ ਵਿੱਚ ਉਹਨੇ ਉਹ ਅਸੂਲ ਤੋੜੇ ਆ। ਹੁਣ ਕੀ ਕਹੀਏ ਜੀ, ਦੱਸੋ? ਹੁਣ ਇਹ ਵੀਡੀਓ ਸੁਣ ਕੇ ਨਾ ਮੈਨੂੰ ਗਾਲਾਂ ਬਹੁਤ ਨਿਕਲਣੀਆਂ ਨੇ, ਮੈਨੂੰ ਪਤਾ ਕੱਢਦੇ ਹੁੰਦੇ ਆ ਇਹ। ਇਹਨਾਂ ਦਾ IT cell ਕੀ ਹੁੰਦਾ, ਉਹ ਰੱਖਿਆ ਹੁੰਦਾ ਗਰੁੱਪ ਬਣਾ ਕੇ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਕੱਢੀ ਚੱਲੋ। ਤੁਹਾਡੀ ਪਹਿਚਾਣ ਹੀ ਇੱਥੋਂ ਹੁੰਦੀ ਹੈ ਵੀ ਤੁਸੀਂ ਸਿਰੇ ਦੇ ਕੰਜਰ, ਖੜਕੰਜਰ, ਹੋਰ ਸ਼ਬਦ ਕੋਈ ਆਉਂਦਾ ਨਹੀਂ, ਨਹੀਂ ਉਦੋਂ ਜ਼ਿਆਦਾ ਹੋਰ ਵਰਤ ਦਿੰਦਾ। ਤੁਹਾਡੀ ਪਹਿਚਾਣ ਹੀ ਇੱਥੋਂ ਹੁੰਦੀ ਹੈ ਵੀ ਜਿਹੜੇ ਬੰਦੇ ਕਮੈਂਟ ਵਿੱਚ ਗਾਲ ਕੱਢਦੇ ਨੇ, ਇਹ ਕੰਜਰਾਂ ਦੇ ਕੰਜਰ, ਖੜਕੰਜਰਾਂ ਦੇ ਖੜਕੰਜਰ, ਇਹਨਾਂ ਦਾ ਲਾਣਾ ਹੀ ਹੈ, ਬਸ ਇੱਥੋਂ ਪਹਿਚਾਣ ਹੋ ਜਾਂਦੀ ਹੈ, ਕੱਢੀ ਚੱਲੋ। ਪਰ ਮੈਂ ਤਾਂ ਤੁਹਾਡੇ ਜਥੇਦਾਰ ਦੇ ਅਸੂਲਾਂ ਦੀ ਗੱਲ ਕੀਤੀ ਹੈ ਵੀ ਜਿਹੜੇ ਅਸੂਲ ਸੁਖਬੀਰ ਬਾਦਲ ਨੂੰ ਸਮਝਾਉਂਦਾ ਸੀ, ਉਹ ਅਸੂਲ ਤਾਂ ਉਹ ਬਹਿਰੀਨ ਦੇ ਵਿੱਚ ਤੋੜ ਕੇ ਆਇਆ ਜੀ। ਉਹ ਬੀਬੀ ਨੂੰ ਵੀ ਪੁੱਛਿਆ ਜਾ ਸਕਦਾ, ਪਰ ਬੀਬੀ ਹੁਣ ਕਹਿੰਦੀ ਮੈਂ ਮੀਡੀਆ ਸਾਹਮਣੇ ਆਉਣਾ ਨਹੀਂ, ਮੇਰੇ ਕਹਿੰਦੀ ਘਰੇ ਛਿੱਤਰ ਪੈਣਗੇ। ਤੇ ਅਸੂਲ ਤਾਂ ਇਹਨੇ ਘਰ ਵਿੱਚ ਹੀ ਤੋੜਤੇ ਸੀ ਜਦੋਂ ਸਾਢੂ ਕਹਿੰਦਾ ਮੇਰਾ ਘਰ ਪੱਟਤਾ। ਚਲੋ ਠੀਕ ਹੈ, ਇੰਨੀ ਕੁ ਗੱਲਬਾਤ ਚੱਲਦੀ ਹੁੰਦੀ ਆ, ਆਪਾਂ ਇਹ ਨਹੀਂ ਕਹਿੰਦੇ, ਇਹ ਰਿਸ਼ਤੇ ਇਹੋ ਜਿਹੇ ਨੇ, ਪਰ ਘਰ ਪੱਟਣ ਦੀ ਕੀ ਲੋੜ ਪਈ ਸੀ? ਉਹ ਬੰਦਾ ਬਿਲਕਦਾ ਹੈ, ਕਹਿੰਦਾ ਮੇਰਾ ਘਰ ਪੱਟਿਆ, ਮੇਰਾ ਘਰ ਉਜਾੜਤਾ, ਇਹ ਅਸੂਲ ਕਿੱਥੇ ਨੇ? ਹੁਣ ਇਹ ਬੰਦੇ ਚਾਹੁੰਦੇ ਨੇ ਵੀ ਸਾਨੂੰ ਪੰਜਾਬ ਦੀ ਸੱਤਾ ਦੀ ਕੁਰਸੀ ਮਿਲੇ ਤੇ ਫਿਰ ਅਸੀਂ ਜਿਹੜੀ ਰਹਿੰਦੀ ਕਸਰ ਹੈ ਰਿਸ਼ਤਿਆਂ ਰੁਸ਼ਤਿਆਂ ਨੂੰ ਤਾੜ ਤਾੜ ਕਰੀਏ, ਅਸੂਲ ਜਿਹੜੇ ਰਹਿੰਦੇ ਨੇ ਉਹ ਮਾੜੇ ਮੋਟੇ ਉਹ ਵੀ ਤੋੜ ਮਰੋੜ ਕਰ ਦਈਏ। ਇਹਨਾਂ ਦੀ ਕਰਤੂਤ ਆਹ ਹੈ ਜੀ। ਮੈਂ ਨੀਟੇ ਜਥੇਦਾਰ ਦੀ ਗੱਲ ਕਰ ਰਿਹਾ ਜੀ। ਸਾਨੂੰ ਕੋਈ ਡਰ ਨਹੀਂ ਕਿਸੇ ਦਾ। ਜਿਹਨੇ ਅਕਾਲ ਤਖਤ ਤੇ ਸੱਦਣਾ ਉਹ ਸੱਦ ਲੇ, ਜਿਹਨੇ ਕੋਰਟ 'ਚ ਕੇਸ ਕਰਨਾ ਉਹ ਕਰ ਲੇ, ਜਿਹਨੇ ਕੋਈ ਫੋਨ ਕਰਕੇ ਧਮਕੀ ਦੇਣੀ ਆ ਉਹ ਦੇ ਲੇ, ਸਾਨੂੰ ਕੋਈ ਮਤਲਬ ਨਹੀਂ। ਅਸੀਂ ਤਾਂ ਜਿਹੜਾ ਬੰਦਾ ਕੌਮ ਨੂੰ ਗੁੰਮਰਾਹ ਕਰਦਾ ਹੈ, ਇੱਕ ਆਪਣੇ ਉੱਚੇ ਸੁੱਚੇ ਕਰੈਕਟਰ ਦਾ ਦਾਅਵਾ ਕਰਕੇ ਲੋਕਾਂ ਨੂੰ ਬੇਵਕੂਫ ਬਣਾਉਂਦਾ, ਉਹਦੀ ਮਿੱਟੀ ਪੱਟਣੀ ਹੈ। ਇਸੇ ਕਰਕੇ ਤਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਤੇ ਇਹ ਦਾਗ ਲੱਗਦੇ ਨੇ, ਅਯਾਸ਼ੀ ਕਰਦਾ ਰਿਹਾ ਉਹ, ਤੇ ਇਹਨੂੰ ਤੋੜ ਮਰੋੜ ਕੇ ਪਤਾ ਨਹੀਂ ਕਿਹੋ ਜਿਹਾ ਰਾਜ ਬਣਾ ਕੇ ਪੇਸ਼ ਕੀਤਾ, ਤੇ ਹੁਣ ਇਹੀ ਕਰਤੂਤਾਂ ਇਹ ਲੋਕ ਚਾਹੁੰਦੇ ਆ।
ਮਤਲਬ ਜਿਹੜੇ ਵੀ ਤੁਹਾਨੂੰ ਬੰਦੇ ਜ਼ਿਆਦਾ ਵੱਡਾ ਗਾਤਰਾ ਪਾਇਆ ਦਿਸੂ, ਹੱਥ ਵਿੱਚ ਕਿਰਪਾਨ ਦਿਸੂ ਤੇ ਬਾਹਲੀ ਦਾੜ੍ਹੀ ਸੈੱਟ ਕੀਤੀ ਦਿਸੂ, ਖੈਰ ਇਹਦੀ ਤਾਂ ਦਾੜ੍ਹੀ ਖਿੱਲਰੀ ਹੁੰਦੀ ਹੈ, ਤਾਂ ਬੰਨ੍ਹਣੀ ਬੁੰਨ੍ਹਣੀ ਆਉਂਦੀ ਨਹੀਂ ਚੰਗੀ ਤਰ੍ਹਾਂ, ਪਤਾ ਨਹੀਂ ਕੋਈ ਪ੍ਰੋਬਲਮ ਹੋ ਸਕਦੀ ਹੈ। ਬੀਬੀ ਜਗੀਰ ਕੌਰ ਕਹਿੰਦੀ ਸੀ ਮੈਨੂੰ ਸਕਿਨ ਦੀ ਪ੍ਰੋਬਲਮ ਹੈ, ਮੈਂ ਤਾਂ ਮੁੱਛਾਂ ਨਹੀਂ ਮੇਰੇ ਆਉਂਦੀਆਂ। ਹੋ ਸਕਦਾ ਕੋਈ ਪ੍ਰੋਬਲਮ ਹੋਵੇ, ਪਰ ਜਿਹੜੇ ਅਸੂਲਾਂ ਦੀ ਇਹ ਗੱਲ ਕਰਦੇ ਨੇ, ਉਹ ਅਸੂਲਾਂ ਦੀ ਗੱਲ ਇੱਕ ਤਾਂ ਜੀਜੇ ਸਾਲੀ ਵਾਲਾ ਜਿਹੜਾ ਰਿਸ਼ਤਾ ਸੀ ਘਰ ਵਿੱਚ, ਉਹ ਦੱਸੇ ਵੀ ਇੱਥੇ ਅਸੂਲ ਕਾਇਮ ਨੇ। ਇੱਕ ਜਿਹੜੀ ਬੀਬੀ ਨੂੰ ਬਹਿਰੀਨ ਪੀਏ ਬਣਾ ਕੇ ਲੈ ਕੇ ਗਿਆ ਸੀ, ਉਹ ਅਸੂਲਾਂ ਦੀ ਗੱਲ ਕਰੇ ਵੀ ਸਹੀ ਨੇ ਇਹ, ਫੇਰ ਗੱਲ ਕਰਿਓ ਜੀ। ਕੌਮ ਨੂੰ ਮੂਰਖ ਬਣਾਉਣ ਵਾਸਤੇ ਬਹੁਤ ਇਹੋ ਜਿਹੇ ਹਰਾਮਖੋਰ ਆਏ ਨੇ, ਆਉਂਦੇ ਰਹਿਣਗੇ। ਮੈਂ ਤਾਂ ਇਦਾਂ ਹੀ ਬੋਲਣਾ ਜੀ। ਬਥੇਰੇ ਮੈਨੂੰ ਕਮੈਂਟ ਕਰਕੇ ਕਹਿਣਗੇ ਬੋਲੀ ਸੁਧਾਰੋ। ਕਿਉਂ ਸੁਧਾਰੀਏ ਜੀ ਬੋਲੀ? ਜਿਹੜੇ ਬੰਦੇ ਅੰਦਰੋਂ ਕੁਝ ਹੋਰ, ਬਾਹਰੋਂ ਕੁਝ ਹੋਰ, ਕੌਮ ਨੂੰ ਬੇਵਕੂਫ ਬਣਾ ਰਹੇ ਨੇ, ਵੋਟਾਂ ਲੈ ਕੇ ਕੁਰਸੀਆਂ ਤੇ ਬਹਿ ਕੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ, ਅਸੀਂ ਉਹਨਾਂ ਨੂੰ ਬੋਲ ਵੀ ਨਹੀਂ ਸਕਦੇ। ਏਦਾਂ ਹੀ ਬੋਲਾਂਗੇ ਅਸੀਂ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।